ਚੱਲ ਪਿਆ? ਫੋਟੋ ਆਉਂਦੀ ਸਹੀ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਆਸ ਕਰਦੇ ਹਾਂ ਜੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਬਈ ਲਾਈਵ ਨਹੀਂ ਹੋਇਆ ਜਾਂਦਾ, ਕਾਫੀ ਦਿਨ ਲੱਗ ਜਾਂਦੇ ਆ। ਮੁਸੀਬਤਾਂ ਨੇ ਪਤਾ ਨਹੀਂ ਇੱਧਰ ਨੂੰ ਮੂੰਹ ਹੀ ਕਰ ਲਿਆ ਆਪਣੇ ਵਾਲੇ ਪਾਸੇ ਨੂੰ, ਤੇ ਪਤਾ ਨਹੀਂ ਰੱਬ ਪ੍ਰੀਖਿਆ ਲੈਂਦਾ ਬਈ। ਅੱਜ ਵੀ ਤੁਸੀਂ ਲਾ ਲਓ ਹਿਸਾਬ, ਅੱਜ ਦੀ ਮੈਂ ਤੁਹਾਨੂੰ ਗੱਲ ਦੱਸਦਾ ਅੱਜ ਕੀ ਬਣਿਆ ਸਾਡੇ ਨਾਲ। ਤੇ ਇੱਕ ਅੱਜ ਤੋਂ ਮੰਨ ਲਓ 13, 12-13 ਦੀ ਗੱਲ ਆ, 2012-13 ਦੀ। ਮੁੰਡਾ ਸੀਗਾ ਇੱਕ, ਵੈਸੇ ਤਾਂ ਮੈਨੂੰ ਭਰਾ ਹੀ ਕਹਿੰਦਾ ਹੁੰਦਾ ਸੀ, ਤੇ ਆਪਾਂ ਥੋੜ੍ਹਾ ਜਿਹਾ ਭੋਲੇ ਬੰਦੇ ਆ ਜੀ ਆਪਾਂ। ਆਪਾਂ ਨੂੰ ਜੇ ਕੋਈ ਚਾਰ ਦਿਨ ਹੱਸ ਕੇ ਖੇਡ ਕੇ ਗੱਲਾਂ ਕਰ ਲਏ ਹੈ ਨਾ, ਤੇ ਆਪਾਂ ਨੂੰ ਐਂ ਹੋ ਜਾਂਦਾ ਵੀ ਯਾਰ ਵੀ ਚਲੋ ਆਪਣਾ ਆਪਦਾ ਹੀ ਹੈ, ਉਹ ਆਪਦਾ ਹੀ ਸਮਝ ਲੈਂਦੇ ਹਾਂ ਅਸੀਂ। ਤੇ ਉਹ ਬੰਦਾ ਮੇਰੇ ਨਾਲ ਵਰਤਣ ਲੱਗ ਗਿਆ ਵਧੀਆ। ਤੇ ਚਲੋ ਉਦੋਂ ਫੋਨ ਤਾਂ ਹੁੰਦੇ ਨਹੀਂ ਸੀਗੇ ਉਦੋਂ। ਅਸੀਂ ਜੇ ਕਿਸੇ ਨੇ ਸਾਨੂੰ ਕੋਈ ਮੰਨ ਲਓ ਫੋਨ ਕਰ ਦੇਣਾ, ਕਿਸੇ ਨੇ ਦੱਸ ਦੇਣਾ ਵੀ ਯਾਰ ਕੋਈ ਡੌਗ ਇੱਥੇ ਪਿਆ ਜਾਂ ਕੋਈ ਇੱਥੇ ਪਸ਼ੂ ਪੰਛੀ ਕੋਈ ਵੀ ਪਿਆ, ਤੇ ਉਹਦਾ ਇਲਾਜ ਕਰਾਉਣਾ ਜਾਂ ਉਹਨੂੰ ਕਿਤੇ ਨਾ ਕਿਤੇ ਮੰਨ ਲਓ ਕੋਈ ਕਰੋ ਉਹਦਾ ਹੱਲ। ਤੇ ਮੈਂ ਜਾਂਦਾ ਹੁੰਦਾ ਸੀਗਾ ਤੇ ਉਹ ਵੀ ਮੇਰੇ ਨਾਲ ਚਲੋ ਮੇਰੀ ਹੈਲਪ ਕਰਨ ਲੱਗ ਗਿਆ ਇਸ ਕੰਮ 'ਚ। ਤੇ ਹੈਲਪ ਕਰਦਾ ਕਰਦਾ ਬਈ ਉਹ ਤੇ ਬੰਦਾ ਮੈਨੂੰ ਕਹਿੰਦਾ ਯਾਰ ਨਾ ਵੀ ਮੇਰੇ ਕੋਲੇ ਪ੍ਰੂਫ ਹੈ ਨਹੀਂ ਗੇ ਆਪਦੇ ਸਾਹ, ਮੈਂ ਕਹਿੰਦਾ ਮੋਟਰਸਾਈਕਲ ਲੈਣਾ ਨਵਾਂ ਤੇ ਮੇਰੇ ਕੋਲੇ ਪ੍ਰੂਫ ਹੈ ਨਹੀਂ ਬਈ ਯਾਰ। ਕਹਿੰਦਾ ਜੇ ਤੂੰ ਆਪਦੇ ਪ੍ਰੂਫਾਂ 'ਤੇ ਮੈਨੂੰ ਮੋਟਰਸਾਈਕਲ ਦਵਾ ਦੇ। ਤੇ ਮੈਂ ਕਹਿੰਦਾ ਨਾ ਵੀ, ਮੈਂ ਕਹਿੰਦਾ ਵੀ ਉਹ ਜਦੋਂ ਮੋਟਰਸਾਈਕਲ ਫ੍ਰੀ ਹੋ ਗਿਆ ਕਿਸ਼ਤਾਂ ਤੋਂ, ਕਿਸ਼ਤਾਂ ਮੈਂ ਕਹਿੰਦਾ ਭਰੀ ਚੱਲੂੰਗਾ। ਜਦੋਂ ਕਹਿੰਦਾ ਮੈਂ ਫ੍ਰੀ ਹੋ ਗਿਆ ਮੋਟਰਸਾਈਕਲ ਤੋਂ, ਉਹ ਤੋਂ ਬਾਅਦ ਮੈਂ ਤੈਨੂੰ ਉਹ ਤੇਰੇ ਨਾਂ ਤੋਂ ਆਪਦੇ ਨਾਂ 'ਤੇ ਕਰਾ ਲੂੰਗਾ। ਮੈਂ ਵੀ ਚੱਲ ਠੀਕ ਆ। ਆਪਾਂ ਕਦੇ ਸੋਚਿਆ ਹੀ ਨਹੀਂ ਸੀ ਬੰਦਾ ਐਂ ਕਰੂਗਾ, ਧੱਕਾ ਕਰ ਜੂ ਆਪਣੇ ਨਾਲ ਨਜਾਇਜ਼। ਇਹ ਇੱਕ ਨੇ ਨਹੀਂ, ਬੜਿਆਂ ਨੇ ਕਰਿਆ ਧੱਕਾ ਜੀ ਆਪਣੀ। ਸਿਰਫ ਹਰ ਇੱਕ ਬੰਦਾ ਕਹਿ ਲਓ ਵੀ ਚੁੱਪ ਦਾ ਫਾਇਦਾ, ਚੁੱਪ ਦਾ ਫਾਇਦਾ, ਜਾਂ ਮੰਨ ਲਓ ਵੀ ਠੰਡੇ ਸੁਭਾਅ ਦਾ ਫਾਇਦਾ ਹੈ ਨਾ, ਹਰ ਇੱਕ ਚੱਕਦਾ ਵੀ ਆਪਾਂ ਕਦੇ ਕਿਸੇ ਦੇ ਛੇਤੀ ਕਿਤੇ ਮੈਂ ਕਿਸੇ ਦੇ ਸਿਰੇ ਨਹੀਂ ਜਾਂਦਾ ਹੁੰਦਾ ਗਾ। ਤੇ ਕੋਈ ਠੰਡੇ ਸੁਭਾਅ ਦਾ ਫਾਇਦਾ ਹਰ ਇੱਕ ਬੰਦਾ ਹੀ ਚੱਕਦਾ, ਹਰ ਇੱਕ ਬੰਦਾ। ਅੱਜ ਕੱਲ੍ਹ ਤਾਂ ਹੁਣ ਥੋੜ੍ਹੀ ਥੋੜ੍ਹੀ ਅਕਲ ਆਉਣ ਲੱਗੀ ਹੈ, ਥੋੜ੍ਹੀ ਥੋੜ੍ਹੀ ਸੂਹ ਹੁਣ ਆਉਣ ਲੱਗੀ ਵੀ ਹਰ ਇੱਕ ਬੰਦਾ ਅੱਜ ਕੱਲ੍ਹ ਕੋਈ ਨਹੀਂ ਕਿਸੇ ਦਾ ਬੇਲੀ, ਕੋਈ ਨਹੀਂ ਮਿੱਤਰ ਕਿਸੇ ਦਾ। ਤੇ ਅੱਜ ਕੱਲ੍ਹ ਤਾਂ ਕਹਿੰਦੇ ਵੀ ਹੱਥ ਨੂੰ ਹੱਥ ਜਿਵੇਂ ਕਹਿੰਦੇ ਆ ਨਾ ਖਾਂਦਾ, ਹੱਥ ਨੂੰ ਹੱਥ ਖਾਂਦਾ ਬਈ। ਤੇ ਆਪਾਂ ਤਾਂ ਚਲੋ ਮੁਸੀਬਤ ਪੈਂਦੀ ਹੈ, ਫੇਰ ਪਰਮਾਤਮਾ ਵਾਹਿਗੁਰੂ ਦੀ ਮਿਹਰ ਨਾਲ, ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਨਾਲ ਆਪਣੇ ਤੋਂ ਤਾਂ ਮੁਸੀਬਤ ਨਿਕਲ ਜਾਂਦੀ ਹੈ। ਆਪਣਾ ਤਾਂ ਕੋਈ ਨਾ ਕੋਈ ਹੱਲ ਮਹਾਰਾਜ ਹੀ ਕਰਾ ਦਿੰਦਾ ਹੈ ਨਾ ਵਾਹਿਗੁਰੂ, ਕਿਉਂਕਿ ਆਪਾਂ ਦਿਲ 'ਚ ਬੇਈਮਾਨੀ ਨਹੀਂ ਰੱਖਦੇ, ਆਪਾਂ ਸਾਫ਼ ਦਿਲ ਦੇ ਬੰਦੇ ਆ ਜੀ।
ਤੇ ਉਹ ਮੈਂ ਕਿਹਾ ਵੀ ਚੱਲ ਠੀਕ ਆ, ਤੇ ਮੈਂ ਮੋਟਰਸਾਈਕਲ ਦਵਾ ਤਾ। ਦਵਾਇਆ ਵੀ ਕਿਵੇਂ ਵੀ ਮੈਂ ਤੂੰ ਮੰਨ ਲਾ ਮੇਰੇ ਕੋਲ ਚੈੱਕ ਬੁੱਕ ਹੈ ਨਹੀਂ ਸੀਗੀ, ਉਹਨਾਂ ਨੇ ਜੋ ਲੈਣ ਗਏ ਤੇ ਮੌਕੇ 'ਤੇ ਚੈੱਕ ਬੁੱਕ ਮੰਗ ਲਈ। ਮੈਨੂੰ ਕਹਿੰਦਾ ਯਾਰ ਬਾਈ ਹੁਣ ਆਏ ਖਾਲੀ ਮੁੜਾਂਗੇ, ਭਾਬੀ ਨੂੰ ਪੁੱਛ ਲਾ। ਤੇ ਮੈਂ ਪੁੱਛਣਾ ਕੀ ਹੈ, ਮੈਂ ਕਿਹਾ ਮੈਂ ਚੱਲ ਵੀ ਆਪਣੇ ਕਿਹੜਾ ਹਨਾ ਵੀ ਭਾਬੀ ਮੈਂ ਬਾਹਰ ਜਾਂਦੀ ਆਪਣੇ ਤੋਂ, ਤੇ ਮੈਂ ਚੱਲ ਕੋਈ ਨਹੀਂ ਮੈਂ ਉਹਨੂੰ ਕਹਿ ਦਿੰਦਾ। ਤੇ ਮੈਂ ਮੇਰੀ ਵਾਈਫ ਦੇ ਚੈੱਕ ਦਵਾ ਕੇ ਉਹਨੂੰ ਮੋਟਰਸਾਈਕਲ ਦਵਾ ਤਾ। ਉਹ ਜਦੋਂ ਮੋਟਰਸਾਈਕਲ ਦਵਾ ਤਾ ਤੇ ਉਹ ਬੰਦਾ ਲੈ ਗਿਆ ਮੋਟਰਸਾਈਕਲ, ਬਾਈ ਨੇ ਇੱਕ ਕਿਸ਼ਤ ਵੀ ਨਹੀਂ ਭਰੀ, ਇੱਕ ਕਿਸ਼ਤ ਵੀ। ਮੈਂ ਬਈ ਅੱਜ ਇੱਥੇ ਆ, ਮੈਂ ਗੰਗਾ ਨਗਰ ਤੋਂ ਉਰੇ ਦੱਸਿਆ ਹੀ ਨਾ ਕਰੇ, ਜੋ ਫੋਨ ਕਰਿਆ ਕਰਕੇ ਬਈ ਯਾਰ ਕਿਸ਼ਤ ਸੀਗੀ ਮੋਟਰਸਾਈਕਲ ਦੀ, ਬਾਈ ਮੈਂ ਗੰਗਾ ਨਗਰ ਫਿਰਦਾ, ਮੈਂ ਹਨੂੰਮਾਨਗੜ੍ਹ ਫਿਰਦਾ। ਕਰਦੇ ਕਰਾਉਂਦੇ ਮੈਂ ਚਾਰ ਕਿਸ਼ਤਾਂ ਤਾਂ ਭਰਤੀਆਂ। ਚਾਰ ਕਿਸ਼ਤਾਂ ਭਰ ਕੇ ਤੇ ਮੈਂ ਕਿਹਾ ਵੀ ਬਈ ਐਂ ਤਾਂ ਨਹੀਂ ਕੰਮ ਲੋਟ ਆਉਣਾ। ਮੈਂ ਇੱਕ ਦਿਨ ਬੰਦੇ ਕੋਈ ਮੋਹਤਬਾਰ ਬੰਦੇ ਕਹਿ ਲਓ ਮੈਂ ਲੈ ਕੇ ਤੇ ਜਾ ਵੜੇ ਅਸੀਂ, ਤੜਕੇ 4 ਵਜੇ ਜਾ ਵੱਜੇ ਉਹਨਾਂ ਦੇ ਘਰੇ। ਅਸੀਂ ਗੇਟ ਖੜਕਾਇਆ, ਮੋਟਰਸਾਈਕਲ ਅਸੀਂ ਚੱਕ ਲਿਆਂਦਾ, ਏਜੰਸੀ ਵਾਲੇ ਵੀ ਨਾਲ ਸੀਗੇ। ਏਜੰਸੀ ਵਾਲੇ ਮੈਨੂੰ ਆਂਹਦੇ ਵੀ ਤੂੰ ਰੱਖ ਸਕਦਾ ਮੋਟਰਸਾਈਕਲ ਜੇ ਰੱਖਣਾ ਤਾਂ। ਮੈਂ ਵੀ ਨਹੀਂ ਜੀ ਮੈਂ ਨਹੀਂ ਰੱਖਣਾ ਗਾ, ਮੇਰਾ ਤੁਸੀਂ ਇਹ ਲੈ ਜਾਓ, ਮੇਰਾ ਖਹਿੜਾ ਛੱਡੋ। ਮੈਂ ਮੇਰੇ ਕੋਲ ਪੈਸੇ ਹੈ ਨਹੀਂ ਐਵੇਂ ਮੁੜ ਕੇ ਬਾਅਦ ਤੁਸੀਂ ਮੇਰੇ ਨਾਲ ਉਹੀ ਫਿਰ ਰੌਲਾ ਹੈ ਨਾ ਫਿਰ ਤੁਹਾਡਾ ਰਹੂਗਾ, ਵੀ ਤੁਸੀਂ ਇਹਨੂੰ ਲੈ ਹੀ ਜਾਓ ਜੀ, ਮੈਂ ਵੀ ਕੰਮ ਨਿਬੇੜ ਦਿਓ। ਉਹ ਮੈਨੂੰ ਕਹਿੰਦੇ ਵੀ ਚੱਲ ਠੀਕ ਆ ਫਿਰ, ਕਹਿੰਦੇ ਐਂ ਕਰ ਤੇ ਤੇਰਾ ਇਹ ਤੋਂ ਬਾਅਦ ਕੋਈ ਰੋਲ ਨਹੀਂ ਆ, ਕਹਿੰਦੇ ਅਸੀਂ ਮੋਟਰਸਾਈਕਲ ਲੈ ਚੱਲੇ। ਮੈਂ ਕਿਹਾ ਲੈ ਜਾਓ। ਮੋਟਰਸਾਈਕਲ ਲੈ ਗਏ ਉਹ, ਤੇ ਜਦੋਂ ਮੋਟਰਸਾਈਕਲ ਲੈ ਗਏ ਤੇ ਸਾਲ ਕੁ ਬਾਅਦ ਉਹਨਾਂ ਨੇ ਸੰਮਣ ਭੇਜ ਤੇ ਕੋਰਟ ਵੱਲੋਂ। ਉਹ ਜਦੋਂ ਸੰਮਣ ਆਉਣ ਲੱਗ ਗਏ ਕੋਰਟ ਵੱਲੋਂ ਤੇ ਮੈਂ ਆਖਿਆ ਵੀ ਯਾਰ ਕੰਮ ਤਾਂ ਕਲੱਲਾ ਹੋ ਗਿਆ। ਮੈਂ ਕਿਹਾ ਇੱਕ ਬੁੜੀਆਂ ਦਾ ਚੱਕਰ ਹੈ ਨਾ, ਤੁਹਾਨੂੰ ਵੀ ਪਤਾ ਵੀ ਆਪਣੇ ਇਹ ਚੀਜ਼ ਦਾ ਬੰਦੇ ਦਾ ਮਰਨ ਹੋ ਜਾਂਦਾ, ਮੰਨ ਲਓ ਜੇ ਕੋਈ ਬੁੜੀ ਥਾਣੇ ਕਚਹਿਰੀ ਜਾ ਵੜੇ ਤਾਂ। ਤੇ ਵੀ ਥਾਣੇ ਕਚਹਿਰੀ ਕੋਈ ਮਾੜਾ ਨਹੀਂ, ਪਰ ਸਮਝਦੇ ਆ ਹਨਾ ਵੀ ਬੰਦਿਆਂ ਦੇ ਹੁੰਦੇ ਸੁਣਦੇ ਯਾਰ, ਤੇ ਬੁੜੀਆਂ ਥਾਣੇ 'ਚ ਤੁਰੀਆਂ ਫਿਰਦੀਆਂ, ਤੁਹਾਨੂੰ ਪਤਾ ਇਸ ਚੀਜ਼ ਦਾ ਭਲੀ ਭਾਂਤ ਵੀ ਬਈ ਬਹੁਤ ਔਖਾ ਹੋ ਜਾਂਦਾ। ਤੇ ਉਹ ਮੈਂ ਵਕੀਲ ਨਾਲ ਗੱਲ ਕਰੀ ਉਹਨਾਂ ਦੇ ਨਾਲ ਜਿਨ੍ਹਾਂ ਨੇ ਕੇਸ ਕੀਤਾ, ਸ਼੍ਰੀ ਰਾਮ ਕੰਪਨੀ ਵਾਲਿਆਂ ਨੇ ਕਰਿਆ ਸੀਗਾ। ਮੈਂ ਗੱਲ ਕਰੀ ਵਕੀਲ ਨਾਲ ਤੇ ਵਕੀਲ ਮੈਨੂੰ ਕਹਿੰਦਾ, ਹੁਣ ਮੈਂ ਦੱਸ ਹੀ ਦਿੰਦਾ, ਵਕੀਲ ਮੈਨੂੰ ਕਹਿੰਦਾ ਵੀ ਐਂ ਕਰ 25,000 ਰੁਪਏ 'ਚ ਮੈਂ ਤੇਰਾ ਨਿਬੇੜ ਦਿੰਦਾ। ਮੇਰੇ ਘਰ ਦੀ ਕੁਰਕੀ ਵੀ ਆ ਗਈ ਸੀਗੀ, ਮੇਰਾ ਸਮਾਨ ਸਮੂਨ ਲਿਖਣ ਆ ਗਏ ਸੀ, ਕਿਉਂਕਿ ਉਹ ਸਾਡੀ ਗਲਤੀ ਸੀਗੀ ਵੀ ਅਸੀਂ ਪਹਿਲਾਂ ਜਿਹੜੇ ਕੋਰਟ ਵੱਲੋਂ ਨੋਟਿਸ ਆਉਂਦੇ ਸੀ ਉਹਨਾਂ ਦਾ ਧਿਆਨ ਨਹੀਂ ਕਰਿਆ ਸੀ। ਮੈਂ ਜਮਾਂ ਹੀ ਗੌਰ ਨਹੀਂ ਕਰੀ, ਮੈਂ ਕਿਹਾ ਚੱਲ ਆਈ ਜਾਂਦੇ, ਕੁਛ ਨਹੀਂ ਹੁੰਦਾ, ਐਂ ਕੀ ਹੋ ਜਾਊਗਾ। ਉਹ ਮੈਂ ਜੇ ਕਿਸੇ ਨੂੰ ਪੁੱਛਿਆ ਕਰਾਂ ਉਹ ਕਹਿ ਦਿਆ ਕਰੇ ਕੁਛ ਨਹੀਂ ਹੁੰਦਾ, ਆਈ ਜਾਂਦੇ, ਤੈਨੂੰ ਕੀ ਹੈ। ਮੈਂ ਕਿਹਾ ਚੱਲ ਠੀਕ ਆ। ਸਾਨੂੰ ਉੱਦਣ ਪਤਾ ਲੱਗਿਆ ਜਿੱਦਣ ਸਾਡੇ ਘਰ ਦੀ ਕੁਰਕੀ ਆ ਗਈ ਤੇ ਉਦੋਂ ਬਾਅਦ ਮੈਂ ਵਕੀਲ ਨਾਲ ਗੱਲ ਕਰੀ ਤੇ ਵਕੀਲ ਮੈਨੂੰ ਕਹਿੰਦਾ ਵੀ 25,000 ਰੁਪਏ ਦੇ ਦੇ ਤੇ ਮੈਂ ਤੇਰਾ 25,000 'ਚ ਨਿਬੇੜ ਦਿੰਦਾ। ਮੈਂ ਵੀ ਚੱਲ ਠੀਕ ਹੈ। ਮੈਂ ਜੀ ਤਿੰਨ ਕਿਸ਼ਤਾਂ ਕਰ ਲਈਆਂ ਉਹਦੇ ਨਾਲ ਤੇ ਸਾਡੇ ਚਲੋ ਮੁਲਾਜ਼ਮ ਆਉਣੋਂ ਹਟ ਗਏ ਤੇ ਆਪਾਂ ਨੂੰ ਇੰਨਾ ਹੀ ਹੈ ਨਾ ਬੜਾ ਹੁੰਦਾ ਵੀ ਚੱਲ ਯਾਰ ਪੁਲਿਸ ਨਹੀਂ ਆਈਗੀ ਵੀ ਆਪਣਾ ਨਿਬੜ ਗਿਆ। ਤੇ ਮੈਂ ਆਖਿਆ ਵੀ ਚਲੋ, ਮੈਂ ਪੂਰਾ ਤਿੜਿਆ ਫਿਰ, ਮੈਂ ਚੱਲ ਆਪਣਾ ਤਾਂ ਨਿਬੜ ਗਿਆ ਵੀ 25,000 'ਚ। ਮੈਂ ਕਿੱਥੇ 40 ਮੰਗਦੇ ਸੀਗੇ ਤੇ 25,000 'ਚ ਹੀ ਨਿਬੜ ਗਿਆ। ਮੋਟਰਸਾਈਕਲ ਜਮ੍ਹਾਂ ਕਰਾਉਣ ਦੇ ਬਾਅਦ ਮੋਟਰਸਾਈਕਲ ਜਮ੍ਹਾਂ ਵੀ ਕਰਵਾਤਾ। ਤੇ ਅੱਜ ਦੀ ਮੈਂ ਤੁਹਾਨੂੰ ਅੱਜ ਦੀ ਵੀ ਗੱਲ ਦੱਸਦਾ, ਤੇ ਉਹ ਮੇਰਾ ਕੇਸ ਜੋ ਨਿਬੜ ਗਿਆ ਤੇ ਬਈ ਪੁਲਿਸ ਆਉਣੋਂ ਹਟ ਗਈ ਤੇ ਚਲੋ ਆਪਾਂ ਖੁਸ਼ ਹੋ ਗਏ। ਮੈਂ ਕਿਹਾ ਚੱਲ ਨਿਬੜ ਗਿਆ। ਗਲਤੀ ਮੇਰੀ ਇਹ ਵੀ ਮੈਂ ਉਹ ਤੋਂ ਕੋਈ ਰਸੀਦ ਨਹੀਂ ਮੰਗੀ ਵੀ ਮੈਨੂੰ ਰਸੀਦ ਦੇ ਭਾਈ ਵੀ ਮੇਰਾ ਨਿਬੜ ਗਿਆ, ਤੇ ਮੈਂ ਕੋਈ ਕੋਰਟ ਦੇ ਆਰਡਰ ਨਹੀਂ ਮੰਗੇ। ਇੱਥੋਂ ਮੇਰੀ ਬਹੁਤ ਵੱਡੀ ਗਲਤੀ ਰਹਿ ਗਈ ਤੇ ਇੱਥੋਂ ਹੀ ਅਗਲਾ ਫਾਇਦਾ ਚੱਕ ਜਾਂਦਾ ਗਰੀਬ ਬੰਦੇ ਦਾ, ਭੋਲੇ ਬੰਦੇ ਦਾ। ਅੱਜ ਕੱਲ੍ਹ ਹੈ ਨਾ, ਇੱਥੋਂ ਹੀ ਅਗਲਾ ਫਾਇਦਾ ਚੱਕ ਜਾਂਦਾ। ਉਹ ਬੰਦਾ ਹੁਣ ਵਕੀਲ ਕਹਿੰਦਾ ਵੀ ਮੈਨੂੰ ਯਾਦ ਨਹੀਂ ਤੂੰ ਪੈਸੇ ਫੜਾਏ ਆ, ਤੇ ਉਹ ਫੇਰ ਨੋਟਿਸ ਆਉਣ ਲੱਗ ਗਏ। ਹੁਣ ਅਸੀਂ ਤਰੀਕ ਤੇ ਗਏ, ਠੀਕ ਹੈ, ਉਹ ਕਹਿੰਦੇ ਵੀ ਜ਼ਮਾਨਤ ਕਰਾਓ, ਕਹਿੰਦੇ ਬੁੜੀਆਂ ਦੀ ਜ਼ਮਾਨਤ ਕਰਾਓ, ਮੇਰੀ ਵਾਈਫ ਦੀ, ਛੋਟਾ ਸਾਡੇ ਬੱਚਾ, ਸਾਡੇ ਤੁਹਾਨੂੰ ਪਤਾ ਹੀ ਹੈ ਨਾ, ਬੱਚਾ ਹੋਇਆ ਪਰਮਾਤਮਾ ਦੀ ਮਿਹਰ ਨਾਲ, ਤੇ ਵੀ ਜ਼ਮਾਨਤ ਕਰਾਈ ਖੜ੍ਹੇ ਪੈਰ, ਪੈਸੇ ਹੈ ਨਹੀਂ ਸੀ ਕੋਲੇ। ਤੇ ਮੈਂ ਧੰਨਵਾਦ ਕਰਦਾ ਆਂਟੀ ਦਾ, ਮੇਰੇ ਆਂਟੀ ਜੀ ਬਹੁਤ ਮੇਰਾ ਸਾਥ ਦਿੰਦੇ ਆ। ਮੈਂ ਕਹਿਣਾ ਅੱਜ ਆਂਟੀ ਅੱਜ ਵੀ ਨਾ ਹੁੰਦੇ ਤੇ ਅੱਜ ਵੀ ਸਾਡਾ ਜਲੂਸ ਹੀ ਨਿਕਲ ਜਾਣਾ ਸੀਗਾ। ਖੜ੍ਹੇ ਪੈਰ ਫੋਨ ਕੀਤਾ, ਆਂਟੀ ਨੇ ਪੈਸੇ ਪਾਏ, ਫਿਰ ਅਸੀਂ ਅਗਾਂਹ ਵਕੀਲ ਨੂੰ ਦਿੱਤੇ, ਉਹਨਾਂ ਨੇ ਕੱਚੀ ਜ਼ਮਾਨਤ ਕਰਾਈ। ਹੁਣ ਕੱਚੀ ਜ਼ਮਾਨਤ ਕਰਾਈ, ਹੁਣ ਇਹ ਤੋਂ ਬਾਅਦ ਪੱਕੀ ਜ਼ਮਾਨਤ ਕਰਾਉਣੀ ਹੈ। ਤੇ ਜ਼ਮਾਨਤ ਕਾ ਤੁਹਾਨੂੰ ਪਤਾ ਪਿੰਡ ਜਿਹੜੇ ਆਪਾਂ ਕੋਰਟ 'ਚੋਂ ਜ਼ਮਾਨਤ ਲੈਂਦੇ ਹਾਂ ਨਾ, ਇੱਕ ਤਾਂ ਜਮ੍ਹਾਂਬੰਦੀ ਦੇਣੀ ਪੈਂਦੀ ਜ਼ਮੀਨ ਦੀ, ਤੇ ਇੱਕ ਮੈਂਬਰ ਚਾਹੀਦਾ ਆਪਣੇ ਪੰਚਾਇਤ ਮੈਂਬਰ, ਇੱਕ ਸ਼ਨਾਖਤੀਆ ਬੰਦਾ ਚਾਹੀਦਾ, ਤਿੰਨ ਜਣੇ ਚਾਹੀਦੇ, ਤਿੰਨ ਮੈਂਬਰ। ਉਹ ਲੈ ਕੇ ਜਾਵਾਂਗੇ, ਜ਼ਮਾਨਤ ਕਰਾ ਕੇ ਲਿਆਵਾਂਗੇ। ਤੇ 41,000 ਰੁਪਏ ਦਾ ਬਈ ਚੈੱਕ ਲੱਗਿਆ ਪਿਆ ਹੁਣ, ਠੀਕ ਹੈ। ਉਹ ਬੰਦੇ ਨਾਲ ਮੈਂ, ਚਲੋ ਉਹ ਵਕੀਲ ਬਠਿੰਡੇ ਵਾਲੇ ਪਾਸੇ ਦਾ ਸੀਗਾ, ਉਹਨਾਂ ਨਾਲ ਬਹੁਤ ਕੰਟੈਕਟ ਕੀਤੇ, ਮੈਂ ਮਿਲ ਕੇ ਵੀ ਆਇਆ। ਮੈਂ ਵਕੀਲ ਸਾਹਿਬ ਮੈਨੂੰ ਨਾ ਮਾਰੋ ਗਰੀਬ ਬੰਦੇ ਨੂੰ, ਮੈਂ ਹੁਣ ਇੰਨੇ ਪੈਸੇ ਕਿੱਥੋਂ ਭਰੂੰਗਾ, ਮੈਨੂੰ ਦੱਸੋ ਵੀ ਮੇਰਾ ਤਾਂ ਅੱਜ ਬਹੁਤ, ਅਸੀਂ ਤਾਂ ਦੋਵੇਂ ਜੀ ਪਰੇਸ਼ਾਨ ਹੋ ਗਏ ਆਉਂਦੇ ਆਉਂਦੇ, ਪਰੇਸ਼ਾਨ ਵੀ ਇੰਨੇ ਹੋ ਗਏ ਵੀ ਅਸੀਂ ਪੈਸੇ ਲਗਾਏ ਸੀ ਵੀ ਚਲੋ ਜਵਾਕ ਨੂੰ ਦਵਾਈ ਦਵਾ ਕੇ ਲਿਆਉਣੀ, ਮੁੰਡਾ ਬਿਮਾਰ ਹੋਇਆ ਪਿਆ ਮੇਰਾ। ਤੇ ਉਹ ਪੈਸੇ ਅਸੀਂ ਉਹਨਾਂ ਨੂੰ ਦਿੱਤੇ। ਪਹਿਲਾਂ 2000 ਰੁਪਈਆ ਦਿੱਤਾ, ਮੈਂ ਕਿਹਾ ਮੇਰੇ ਕੋਲ ਤਾਂ 2000 ਹੀ ਹੈ ਜੀ। ਉਹ ਕਹਿੰਦਾ, ਵਕੀਲ ਕਹਿੰਦਾ ਵੀ ਊਂ ਤਾਂ ਅਸੀਂ 21,000 ਰੁਪਈਆ ਲੈਂਦੇ ਹਾਂ। ਤੇ ਉਹ ਸਾਡੇ ਪਿੰਡ ਦਾ ਮੁੰਡਾ ਲੱਗਿਆ ਸੀਗਾ ਉੱਥੇ, ਮੁੰਸ਼ੀ ਮੁਨੀਮ ਲੱਗਿਆ। ਉਹ ਕਹਿੰਦਾ ਚੱਲ ਤੂੰ ਐਂ ਕਰ 10,000 ਰੁਪਈਆ, 11,000 ਰੁਪਈਆ। ਤੇ ਉਹ ਵਕੀਲ ਕਹਿੰਦਾ ਨਹੀਂ, 10 11 ਤਾਂ ਥੋੜ੍ਹਾ, ਵੀ ਚੱਲ ਤੂੰ 15,000 ਰੁਪਈਏ 'ਚ ਕਹਿੰਦਾ ਇਹਦੇ ਨਾਲ ਕਰ ਲਾ। ਤੇ ਅਸੀਂ 15,000 ਰੁਪਈਆ ਉਹਨੂੰ ਦੇਣਾ ਸੀਗਾ, ਉਹ ਪੈਸੇ ਅਸੀਂ ਦੇ ਕੇ ਤੇ ਆਂਟੀ ਤੋਂ ਪੈਸੇ ਮੰਗਾਏ, ਅਸੀਂ ਉਹਨਾਂ ਨੂੰ ਪੈਸੇ ਪੂਰੇ ਕਰਕੇ ਦਿੱਤੇ। ਤੇ ਫਿਰ ਉਹ ਚਲੋ ਇੱਕ ਵਾਰੀ ਕੱਚੀ ਜ਼ਮਾਨਤ ਹੋ ਗਈ ਹੈ ਨਾ, ਜੱਜ ਸਾਹਿਬ ਨੇ ਵੀ ਚਲੋ ਵਧੀਆ ਚੰਗੇ, ਬਹੁਤ ਵਧੀਆ ਜੱਜ ਸਾਹਿਬ। ਤੇ ਉਹਨਾਂ ਨੇ ਚਲੋ ਵੀ ਮੈਨੂੰ ਵੀ ਸਮਝਾਇਆ ਵੀ ਤੁਸੀਂ ਇੱਥੋਂ ਹੀ ਮਾਰ ਖਾਂਦੇ ਆ, ਕਹਿੰਦੇ ਸਾਡੇ ਕੋਲ ਇਹੀ ਕੇਸ ਆਉਂਦੇ ਆ, ਭੋਲੇ ਬੰਦੇ ਫਸ ਜਾਂਦੇ ਆ। ਹੁਣ ਅਸੀਂ ਤਾਂ ਕਾਨੂੰਨ ਦੇ ਹਿਸਾਬ ਨਾਲ ਕੰਮ ਕਰਨਾ ਹੈ ਨਾ, ਜੋ ਵੀ ਕਾਨੂੰਨ ਦੇ ਸਬੂਤਾਂ ਦੇ ਹਿਸਾਬ ਨਾਲ। ਤੇ ਬਹੁਤ ਵੱਡੀ ਗਲਤੀ ਹੈ ਬਈ। ਮੈਂ ਇਹ ਮੈਸੇਜ ਦਿੰਦਾ ਸਾਰੇ ਭੈਣ ਭਰਾਵਾਂ ਨੂੰ ਜਿੰਨੇ ਵੀ ਕੋਈ, ਪਹਿਲੀ ਗੱਲ ਤਾਂ ਕਿਸੇ ਦੀ ਜ਼ਿੰਮੇਵਾਰੀ ਲਓ ਹੀ ਨਾ, ਮੈਂ ਤਾਂ ਕਹਿਣਾ ਸਕੇ ਭਰਾ ਦੀ ਜ਼ਿੰਮੇਵਾਰੀ ਨਾ ਲਓ, ਠੀਕ ਹੈ। ਮੈਂ ਹਜੇ ਤੱਕ ਮੈਂ ਲੋਕਾਂ ਦੇ ਜ਼ਿੰਮੇਵਾਰੀਆਂ ਜਿਹੜੀਆਂ ਲਈਆਂ, ਉਹਨਾਂ 'ਚ ਮੈਂ ਇੰਨਾ ਪਰੇਸ਼ਾਨ, ਇੰਨਾ ਪਰੇਸ਼ਾਨ ਬਈ ਵੀ ਲੋਕ ਇੰਨਾ ਬੰਦੇ ਨੂੰ ਹਰਾਸ ਕਰਦੇ, ਇੰਨਾ ਪਰੇਸ਼ਾਨ ਦੁਖੀ ਕਰਦੇ ਆ ਨਾ, ਮੈਨੂੰ ਦੁਖੀ ਕਰ ਮਾਰਿਆ, ਮੈਂ ਬੁੜ੍ਹਾ ਹੋ ਗਿਆ ਤੇ ਮੈਂ ਹਜੇ ਤੱਕ ਲੋਕਾਂ ਦੀਆਂ ਜ਼ਿੰਮੇਵਾਰੀਆਂ ਲਾਹੁੰਦਾ ਫਿਰਦਾ। ਮੈਂ ਵੀ ਕੀ ਲਾਹੀਆਂ ਪੈ ਤਾਂ ਮੰਨ ਲਓ ਵੀ ਉਹ ਵੀ ਮੰਨ ਲਓ 15,000 ਰੁਪਇਆ ਆਂਟੀ ਨੂੰ ਪੈ ਗਿਆ, 17,000, 15 ਵੀ ਨਹੀਂ, 17,000 ਰੁਪਇਆ ਆਂਟੀ ਨੂੰ ਪੈ ਗਿਆ, ਠੀਕ ਆ। ਮੇਰੇ ਪਿਓ ਦਾ ਵੀ ਨਹੀਂ ਕੁਛ ਗਿਆ ਤੇ ਨਾ ਉਹਦੇ ਪਿਓ ਦਾ ਗਿਆ ਜਿਹਨੇ ਲਿਆ ਸੀਗਾ, ਤੇ ਨਾ ਮੰਨ ਲਓ ਵੀ ਉਹ ਵਕੀਲ ਦੇ ਪਿਓ ਦਾ ਗਿਆ ਕੁਛ। ਤੇ ਕੋਈ ਸਬੂਤ ਪ੍ਰੂਫ ਆਪਣੇ ਕੋਲ ਹੈ ਨਹੀਂ ਗੇ। ਤੇ ਬੜਾ ਅੱਜ ਮਨ ਪਰੇਸ਼ਾਨ ਆ, ਪਰ ਮੈਂ ਆਂਟੀ ਦਾ ਬਹੁਤ ਧੰਨਵਾਦ ਕਰਦਾ। ਆਂਟੀ ਮੈਨੂੰ ਕਹਿੰਦੇ ਹੁੰਦੇ ਵੀ ਤੂੰ ਮੈਨੂੰ ਆਪਦੀ ਮਾਂ ਸਮਝਿਆ ਕਰ, ਤੇ ਚਲੋ ਉਹ ਮਾਂ ਤੋਂ ਵੱਧ ਕੇ ਫਰਜ਼ ਨਿਭਾਉਂਦੇ ਆ ਜੀ। ਮੇਰੀਆਂ ਗਲਤੀਆਂ, ਜੋ ਵੀ ਮੇਰੇ ਤੋਂ ਗਲਤੀਆਂ ਹੋਈਆਂ ਹਨ, ਉਹ ਮੇਰੀਆਂ ਗਲਤੀਆਂ ਦਾ ਖਮਿਆਜਾ ਆਂਟੀ ਨੂੰ ਭੁਗਤਣਾ ਪੈ ਰਿਹਾ। ਤੇ ਹਜੇ 41,000 ਰੁਪਈਆ ਆਪਾਂ ਹੋਰ ਭਰਨਾ ਬਈ। ਤੇ ਮੇਰੇ ਕੋਲ ਤਾਂ ਕੋਈ ਤੁਹਾਨੂੰ ਪਤਾ ਕਮਾਈ ਦਾ ਕੋਈ ਸਾਧਨ ਹੈ ਨਹੀਂ ਮੇਰੇ ਕੋਲ ਤਾਂ। ਤੇ ਜਿਹੜੀ ਮੈਨੂੰ ਫੇਸਬੁੱਕ ਤੋਂ ਇਨਕਮ ਹੁੰਦੀ, ਮੇਰਾ ਘਰ ਮਸਾਂ ਚੱਲਦਾ ਉਹਦੇ ਨਾਲ। ਤੇ ਮੇਰੀ ਜੇ ਕੋਈ ਭੈਣ ਭਰਾ ਹੈਲਪ ਕਰ ਸਕਦਾ ਇਹਦੇ 'ਚ, ਤਾਂ ਮੈਂ ਬੇਨਤੀ ਕਰਦਾ ਜੀ ਦੋਵੇਂ ਹੱਥ ਜੋੜ ਕੇ। ਮੇਰਾ ਖੁਦ ਦਾ ਗਲਾ ਖਰਾਬ ਹੋਇਆ ਪਿਆ ਬਹੁਤ ਜ਼ਿਆਦਾ। ਤੇ ਬੱਚੇ ਨੂੰ ਵੀ ਆਂਟੀ ਸਾਡੇ ਨਾਲ ਲੜੇ, ਉਹ ਕਹਿੰਦੇ ਮੈਂ ਤੈਨੂੰ ਪੈਸੇ ਵੱਧ ਪਾਏ ਆ ਵੀ ਤੂੰ ਮੁੰਡੇ ਨੂੰ ਦਵਾਈ ਦਵਾ ਕੇ ਲਿਆ। ਫਿਰ ਅਸੀਂ ਅਵਲ ਖੁਰਾਣੋਂ ਦਵਾਈ ਦਵਾਈ ਮੁੰਡੇ ਨੂੰ, ਤੇ ਨਹੀਂ ਸਾਡਾ ਇੰਨਾ ਵੀ ਨਹੀਂ ਦਿਮਾਗ ਕੀਤਾ ਵੀ ਕੰਮ ਵੀ ਅਸੀਂ ਮੁੰਡੇ ਨੂੰ, ਬੱਚੇ ਨੂੰ ਦਵਾਈ ਦਵਾਉਣ ਆਏ ਸੀਗੇ ਤੇ ਬੱਚੇ ਨੂੰ ਦਵਾਈ ਅਸੀਂ ਕਾਹਤੋਂ ਨਹੀਂ ਦਵਾਈ ਗਈ, ਵੀ ਬੱਚੇ ਨੂੰ ਦਵਾਈ ਦਵਾ ਕੇ ਚੱਲ ਗਏ। ਵੀ ਆਂਟੀ ਲੜੇ ਮੇਰੇ ਨਾਲ ਇੰਨਾ, ਕਹਿੰਦੇ ਤੂੰ ਕਮਾਲ ਹੋ ਗਈ, ਜੇ ਬੱਚੇ ਨੂੰ ਕੁਛ ਹੋ ਗਿਆ ਤੇ ਫਿਰ ਤੁਸੀਂ ਕੀ ਕਰ ਲਓਗੇ, ਮਸਾਂ ਤਾਂ ਪਰਮਾਤਮਾ ਨੇ ਦਾਤ ਬਖਸ਼ੀ ਆ, ਹਨਾ। ਤੇ ਤੂੰ ਇਹ ਕੰਮ ਨਾ ਕਰ ਗੁਰਜੀਤ, ਤੇ ਤੂੰ ਮੁੰਡੇ ਨੂੰ ਦਵਾਈ ਦਵਾ ਕੇ ਲਿਆ, ਕੋਈ ਨਹੀਂ ਆਪੇ ਨਿਬੜਦਾ ਫਿਰੂਗਾ। ਤੇ ਗੱਲ ਇਹ ਵੀ ਜੇ ਤਾਂ ਹੁਣ ਮੇਰੇ ਤੇ ਆਪਦੇ ਤੇ ਮੇਰੇ ਆਪਦੇ ਹੁੰਦਾ ਹਨਾ, ਫਿਰ ਵੀ ਚਲੋ ਮੈਂ ਵੀ ਭੁਗਤ ਲੈਂਦਾ। ਹੁਣ ਗੱਲ ਤੁਹਾਨੂੰ ਪਤਾ ਜਦੋਂ ਘਰ ਦੇ ਪਰਿਵਾਰ ਦੀ ਆ ਜੇ ਬਈ, ਤੇ ਜੇ ਕੋਈ ਭੈਣ ਭਰਾ ਮੇਰੀ ਕੋਈ ਹੈਲਪ ਕਰ ਸਕਦਾ ਕੋਈ, ਤਾਂ ਮੇਰੀ ਜ਼ਰੂਰ ਕਰਿਆ ਜੇ ਬਈ। ਆਪਾਂ ਫਸੇ ਆ ਅੱਜ। ਤੇ ਅੱਜ ਚਲੋ ਮੁੰਡਾ ਸੀਗਾ ਸਾਡਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਔਨ ਕਰ ਲਓ ਬਾਈ ਜੀ। ਸਾਰੇ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰਦਾ, ਆਪਾਂ ਸੇਵਾ ਕਰਦੇ ਹਾਂ ਬੇਜ਼ੁਬਾਨਾਂ ਦੀ। ਆਹ ਬੱਚਾ ਆਪਣੇ ਕੋਲ ਆਇਆ ਬਈ, ਜੇ ਕਿਸੇ ਨੇ ਲੈਣਾ ਹੋਵੇ, ਜੇ ਕੋਈ ਸਾਂਭ ਸੰਭਾਲ ਵਾਲਾ ਵਧੀਆ ਸਾਨੂੰ ਬੰਦਾ ਮਿਲ ਜੇ ਤੇ ਉਹਨੂੰ ਆਪਾਂ ਦੇ ਦਿਆਂਗੇ। ਹਾਂਜੀ, ਮੈਂ ਸਰਪੰਚ ਸਾਹਿਬ ਨਾਲ ਗੱਲ ਕਰਦਾ ਜੀ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ। ਤੇ ਮੈਂ ਕਰਦਾ ਜੀ ਸਰਪੰਚ ਸਾਹਿਬ ਨਾਲ ਗੱਲ। ਤੇ ਬੜਾ ਕਲੱਲਾ ਫਸਾਇਆ ਬਈ ਮੈਨੂੰ ਕਿਸੇ ਬੰਦੇ ਨੇ। ਇਹਨੂੰ ਬਈ ਦੇਖਦਾ ਨਹੀਂ ਹੈਗਾ ਬੱਚੇ ਨੂੰ, ਤੇ ਆ ਇਹਨੂੰ ਕੋਈ ਵੱਡੀ ਰੋਡ ਤੇ ਛੱਡ ਗਿਆ ਸੀ, ਕੋਈ ਹਾਈਵੇ ਤੇ। ਆ ਛੋਟੇ ਬੱਚੇ ਨੂੰ ਵੇਖੋ ਲੋਕਾਂ ਦੇ ਕੀ ਹਾਲ ਆ। ਬਲਜਿੰਦਰ ਜੀ ਕੀ ਹਾਲ ਹੈ ਜੀ? ਇਹਨੂੰ ਕੋਈ ਵੱਡੀ ਰੋਡ ਤੇ ਛੱਡ ਗਿਆ ਸੀ ਤੇ ਡਾਕਟਰ ਚੱਕ ਲਿਆ ਸੀ, ਜਿਹੜਾ ਡਾਕਟਰ ਆਪਣਾ ਇਹਨਾਂ ਦਾ ਟਰੀਟਮੈਂਟ ਕਰਕੇ ਜਾਂਦਾ। ਦੋ ਬੱਚੇ ਆਪਣੇ ਕੋਲ ਹੋਰ ਆਏ ਆ ਬਈ, ਪਰ ਉਹ ਨਾ ਥੋੜ੍ਹਾ ਖੇਡਦੇ ਬਾਹਲਾ ਤੇ ਉਹ ਘਰੇ ਫਿਰਦੇ ਆਪਣੇ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ ਜੀ ਸਾਰੇ ਭੈਣ ਭਰਾ। ਤੇ ਮੈਂ ਆਂਟੀ ਦਾ ਫਿਰ ਧੰਨਵਾਦ ਕਰਦਾ ਦੁਬਾਰਾ ਤੋਂ। ਆਂਟੀ ਜੀ ਬਹੁਤ ਸਾਡਾ ਸਾਥ ਦਿੰਦੇ ਆ, ਤੇ ਨਹੀਂ ਸਾਡਾ ਤਾਂ ਬਈ ਬਹੁਤ ਔਖਾ।